ਹਾਂਜੀ, ਆਪਾਂ ਲੱਗੇ ਆ ਪੰਜੀਰੀ ਬਣਾਉਣ ਦੇਸੀ ਘਿਓ 'ਚ, ਤੇ ਦੇਸੀ ਘਿਓ ਮੈਂ ਪਾਤਾ ਕਿੱਲੋ। ਤੇ ਇੱਧਰ ਮੈਂ ਸਾਰਾ ਸਮਾਨ ਰੱਖਿਆ ਹੈ, ਰੈਡੀ ਹੈ ਮੇਰਾ ਸਾਰਾ ਸਮਾਨ, ਤੇ ਵੇਸਣ 'ਚ ਬਣਾਉਣੀ ਹੈ ਮੈਂ। ਤੇ ਬਾਕੀ ਆ ਸਾਰਾ ਸਮਾਨ ਕੁਛ ਮੈਂ ਮਿਕਸੀ 'ਚ ਗ੍ਰਾਈਂਡ ਕਰ ਲਿਆ ਇਹ ਕਾਜੂ ਬਦਾਮ, ਤੇ ਬਾਕੀ ਇੱਧਰ ਮੈਂ ਮਖਾਣੇ ਕਰਨੇ ਆ ਗਰਮ ਤੇ ਇਹਨਾਂ ਨੂੰ ਪੀਸਣਾ, ਇਹਦੇ ਵਿੱਚ ਪਾਉਣਾ ਆ। ਅਲਸੀ, ਸੁੰਡ, ਸਭ ਕੁਝ ਹੈਗਾ ਸਮਾਨ। ਤੇ ਬਾਕੀ ਚਲੋ ਆਪਾਂ ਬਣਾਉਂਦੇ ਆ ਪੰਜੀਰੀ। ਹਾਂਜੀ, ਇਹ ਗੂੰਦਾਂ ਆ ਤੇ ਮੈਂ ਘਿਓ 'ਚ ਭੁੰਨਣ ਦਈ, ਇਹ ਫੁੱਲਣ ਦਈਆਂ ਨੇ, ਤੇ ਇਹਨਾਂ ਨੂੰ ਹੁਣ ਆਪਾਂ ਜਦੋਂ ਫੁੱਲ ਜਾਣਗੀਆਂ ਤੇ ਮਤਲਬ ਕਿ ਇਹਨਾਂ ਨੂੰ ਠੰਡੇ ਹੋਣ ਤੇ ਬਾਅਦ 'ਚ ਗ੍ਰਾਈਂਡ ਕਰਨਾ ਹੈ, ਤੇ ਇਹ ਲੱਕ ਦਰਦ ਵਾਸਤੇ ਵਧੀਆ ਨੇ। ਤੇ ਇੱਧਰ ਘਿਓ ਗਰਮ ਹੋ ਹੋ ਗਿਆ ਵਾ, ਇਹਦੇ ਵਿੱਚ ਮੈਂ ਪਾਉਣਾ ਵੇਸਣ। ਬਾਕੀ ਉੱਧਰ ਸਾਰਾ ਸਮਾਨ ਗ੍ਰਾਈਂਡ ਕਰ ਲਿਆ ਆਪਾਂ। ਹਾਂਜੀ, ਆਪਾਂ ਘਿਓ ਦੇ ਵਿੱਚ ਵੇਸਣ ਪਾਤਾ। ਕਿਲੋ ਘਿਓ ਲੈਣਾ ਹੈ ਤੇ ਕਿਲੋ ਵੇਸਣ ਲੈਣਾ ਹੈ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ, ਜਿੰਨਾ ਚਿਰ ਮਤਲਬ ਬਰਾਊਨ ਤੇ ਲਾਲ ਕਰਨਾ ਆਪਾਂ ਵੇਸਣ ਨੂੰ। ਚਾਹੇ ਆਪਾਂ ਨੂੰ ਅੱਧਾ ਘੰਟਾ ਲੱਗੇ, ਚਾਹੇ ਆਪਾਂ ਨੂੰ ਇੱਕ ਘੰਟਾ ਲੱਗੇ, ਪਰ ਇਹਨੂੰ ਹੁਣ ਆਪਾਂ ਨਾ ਕੜਛੀ ਫੇਰੀ ਜਾਣੀ ਆ ਜਿੰਨਾ ਟਾਈਮ ਇਹਨੂੰ ਲਾਲ ਨਹੀਂ ਹੁੰਦਾ। ਬਸ ਇਹਨੂੰ ਭੁੱਜਣ 'ਚ ਟਾਈਮ ਲੱਗਣਾ ਵਾ, ਇੱਕ ਘੰਟਾ ਲੱਗੇ, ਤੇ ਬਾਅਦ 'ਚ ਫਟਾਫਟ ਆ ਸਾਰਾ ਸਮਾਨ ਪਾ ਦੇਣਾ ਵਾ। ਰੈਡੀ ਆ ਸਾਰਾ ਕੁਛ, ਤੇ ਇਹ ਤਾਂ ਫਟਾਫਟ ਉਦੋਂ ਪਾਉਣਾ ਹੁੰਦਾ ਸਮਾਨ, ਬਸ ਇਹਨੂੰ ਭੁੰਨਣ 'ਚ ਟਾਈਮ ਲੱਗਣਾ, ਚਾਹੇ ਇੱਕ ਘੰਟਾ ਕਿਉਂ ਨਾ ਲੱਗੇ। ਤੇ ਚਲੋ ਜੀ, ਆਪਾਂ ਹੁਣ ਭੁੰਨਦੇ ਹਾਂ। ਹਾਂਜੀ, ਜਦੋਂ ਅੱਧ 'ਚ ਵੇਸਣ ਭੁੱਜ ਗਿਆ ਤੇ ਉਸ ਤੋਂ ਬਾਅਦ ਅਸੀਂ ਪਾਤੀ ਅਲਸੀ, ਤੇ ਹੁਣ ਅਲਸੀ ਵੀ ਨਾਲ ਬਾਅਦ 'ਚ ਭੁੱਜ ਜੂਗੀ। ਤੇ ਅੱਧਾ ਘੰਟਾ ਹੋ ਗਿਆ ਸਾਨੂੰ ਭੁੰਨਦਿਆਂ ਨੂੰ, ਤੇ ਬਾਕੀ ਹੱਲੇ ਟਾਈਮ ਪਿਆ ਵਾ, ਵੇਖੋ ਹੁਣ ਕਿੰਨਾ ਟਾਈਮ ਲੱਗਦਾ ਆ। ਤੇ ਬਾਕੀ ਆਹ ਸਮਾਨ ਆਪਾਂ ਬਾਅਦ ਚ ਪਾਵਾਂਗੇ, ਸੁੰਡ, ਤੇ ਬਾਕੀ ਜਿੰਨਾ ਕੁ ਸਮਾਨ ਆ ਸਾਰਾ ਬਾਅਦ ਚ ਪਾਵਾਂਗੇ ਜਦੋਂ ਬਣਦੀ ਆ, ਵੇਸਣ ਭੁੱਜਦਾ ਜਦੋਂ। ਮੈਂ ਪਾਉਣ ਲੱਗੀ ਆ ਸੁੰਡ, ਕਿਉਂਕਿ ਆਪਣਾ ਵੇਸਣ ਲਾਲ ਹੋ ਗਿਆ ਵਾ, ਇੱਕ ਘੰਟਾ ਹੋ ਗਿਆ ਵਾ, ਦਸ ਮਿੰਟ ਘੱਟ, ਨੌਂ ਮਿੰਟ ਘੱਟ, ਤੇ ਲਾਲ ਜ਼ਿਆਦਾ ਹੋ ਗਿਆ ਵਾ। ਸੁੰਡ ਪਾਤੀ ਮੈਂ, ਹੁਣ ਬਾਕੀ ਸਾਰਾ ਸਮਾਨ ਪਾਵਾਂਗੇ। ਹੌਲੀ ਹੌਲੀ ਕਰਕੇ ਆਪਾਂ ਸਾਰਾ ਸਮਾਨ ਪਾ ਦਾਂਗੇ ਵਿੱਚ।
ਹਾਂਜੀ, ਤੇ ਆਪਾਂ ਕਰ ਲਿਆ ਮਿਕਸ ਸਾਰਾ ਸਮਾਨ ਤੇ ਬਣ ਚੁੱਕੀ ਆ ਪੰਜੀਰੀ। ਇੱਕ ਘੰਟਾ ਲੱਗਦਾ ਇਹਦੇ ਵਿੱਚ। ਥੋੜਾ ਕਲਰ ਵੱਖਰਾ ਆਉਂਦਿਆ ਫੋਨ ਦੇ ਵਿੱਚ ਤੇ ਕਲਰ ਬਹੁਤ ਸੋਹਣਾ ਵਾ ਤੇ ਬਾਕੀ ਬਹੁਤ ਸਮਾਨ ਬਣ ਪੈ ਕੇ ਤੇ ਫਿਰ ਬਣਦੀ ਆ ਪੰਜੀਰੀ, ਇੱਕ ਘੰਟਾ ਲੱਗਦਾ ਹੈ। ਤੇ ਚਲੋ ਜੀ, ਤੁਸੀਂ ਵੀ ਬਣਾਓ ਤੇ ਹੈ ਤਾਂ ਹੈ ਸੌਖੀ ਸੌਖੀ ਆ ਬਣਾਉਣੀ, ਮਤਲਬ ਇੱਕ ਘੰਟਾ ਲੱਗਦਾ, ਹਿਲਾਉਣੀ ਥੋੜੀ ਜਿਹੀ ਔਖੀ ਆ, ਕੜਛੀਆਂ ਮਾਰ ਮਾਰ ਕੇ ਥੱਕ ਜਾਈਦਾ ਵਾ ਤੇ ਬਾਕੀ ਸਮਾਨ ਜਲਦੀ ਜਲਦੀ ਪੈ ਜਾਂਦਾ ਸਾਰਾ ਸਮਾਨ ਵਿੱਚ। ਤੇ ਤੁਸੀਂ ਵੀ ਬਣਾਓ ਤੇ ਖਾਓ। ਤੇ ਚਲੋ ਜੀ, ਤੁਸੀਂ ਕਰ ਦਿਓ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you ਜੀ।